ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ ਕਵਰ ਬਾੜ ਪੀਜਨਸ। ਆ ਜੀ ਸਾਡੇ ਕਪਿਲ ਕੌਸ਼ਲ ਉਸਤਾਦ ਜੀ ਹੋਣੀ ਪਹੁੰਚ ਚੁੱਕੇ ਆ ਜੀ ਸਾਡੇ ਵਿੱਚ ਤੇ ਹਾਜ਼ਰੀ ਲਵਾਤੀ ਹੈ ਜੀ ਉਸਤਾਦ ਜੀ ਨਾਲ ਨੇ, ਠੀਕ ਆ। ਤੇ ਗੱਲਬਾਤ ਕਰਾਂਗੇ ਉਸਤਾਦ ਜੀ ਨਾਲ ਦੇ ਨਾਲ ਵੀ ਜੀ, ਠੀਕ ਆ। ਇੱਧਰ ਜੀ ਨਾਲ ਅਮਨ ਬਟਾਲਾ ਵੀਰ ਹੋਣੀ ਸਾਡੇ, ਇਹ ਵੀ ਪੁੱਜ ਗਏ ਹੋਏ ਆ ਨਾਲ, ਠੀਕ ਹੈ ਜੀ। ਤੇ ਇੱਧਰ ਚਾਚਾ ਜੀ ਹੋਣੀ ਪੁੱਜ ਗਏ ਹੋਏ ਆ ਜੀ ਨਾਲ, ਠੀਕ ਹੈ ਜੀ। ਲਓ ਜੀ, ਚਾਚਾ ਜੀ ਹੋਣੀ ਨਾਲ ਪੁੱਜ ਚੁੱਕੇ ਹੋਏ ਆ, ਅਮਨ ਭਾਈ ਹੋਣੀ ਵੀ ਨਾਲ ਪੁੱਜ ਚੁੱਕੇ ਹੋਏ ਆ, ਸੰਜੂ ਉਸਤਾਦ ਜੀ ਹੋਣੀ ਵੀ ਪੁੱਜ ਚੁੱਕੇ ਹੋਏ ਆ, ਠੀਕ ਆ। ਤੇ ਇੱਧਰ ਚਾਚਾ ਜੀ ਹੋਣੀ ਵੀ ਪੁੱਜ ਚੁੱਕੇ ਹੋਏ ਆ, ਰਾਜੂ ਉਸਤਾਦ ਜੀ ਹੋਣੀ ਵੀ ਪੁੱਜ ਚੁੱਕੇ ਹੋਏ ਆ ਜੀ। ਲਓ ਜੀ, welcome ਹੈ ਜੀ ਅੰਮ੍ਰਿਤਸਰ ਆਉਣ ਤੇ ਸਾਈ ਤੁਹਾਡਾ ਕਵਰ ਬਾੜ ਪੀਜਨਸ ਵੱਲੋਂ। ਇੱਧਰ ਵੀ ਜੀ ਇਹ ਵੀਰ ਹੋਣੀ ਸਾਰੇ ਆਏ ਹੋਏ ਆ, ਪੁੱਜੇ ਹੋਏ ਆ, ਵੇਖ ਲਓ ਮੇਰਾ ਭਰਾ। ਇੱਧਰ ਵੀ ਸਾਰੇ ਸੀਨੀਅਰਸ, ਇੱਧਰ ਪੱਪੇ ਉਸਤਾਦ ਜੀ ਹੋਣੀ ਬੈਠੇ ਹੋਏ ਆ ਨਾਲ, ਠੀਕ ਹੈ ਜੀ। ਉਹ ਮਗਰ ਵੀ ਵੇਖ ਲਓ ਜੀ ਉਸਤਾਦ ਹੋਣੀ ਸਾਰੇ, ਇੱਧਰ ਚਾਚਾ ਜੀ ਹੋਣੀ, ਜਸਪਾਲ ਵੀਰ ਜੀ ਹੋਣੀ, ਕੈਰੋਂ ਉਸਤਾਦ ਜੀ ਹੋਣੀ, ਠੀਕ ਹੈ। ਆ ਗਏ ਜੀ ਮਹਾਂਵੀਰ ਭਾਈ ਹੋਣੀ ਆ ਗਏ ਹੋਏ ਆ, ਠੀਕ ਆ। ਤੇ ਇੱਧਰ ਵੀ ਤੁਸੀਂ ਵੇਖ ਲਓ ਨਾਲ ਮਹਾਂਵੀਰ ਭਾਈ ਹੋਣਾਂ ਦੇ ਨਾਲ ਜਿਹੜੇ ਪੁੱਜੇ ਹੋਏ ਆ, ਠੀਕ ਹੈ।
ਹੋਰ ਅੰਕਲ ਠੀਕ ਹੋ? ਮੈਂ ਕੀਤਾ ਹੀ ਫੋਨ।
ਦੇਖੋ ਜੀ, ਇਹ ਜੀ ਚੋਚੂ ਉਸਤਾਦ ਜੀ ਹੋਣੀ ਵੀ ਪਹੁੰਚ ਚੁੱਕੇ ਹੋਏ ਆ ਜੀ। ਇਹ ਲਕਸ਼ਮਣ ਭਾਨ ਹੋਣੀ ਵੀ ਆ ਗਏ ਹੋਏ ਆ, ਵਿੱਕੀ ਉਸਤਾਦ ਜੀ ਹੋਣੀ ਵੀ ਆ ਗਏ ਹੋਏ ਆ, ਠੀਕ ਆ। ਪਿੱਛੇ ਤੁਹਾਨੂੰ ਇੱਕ ਝਾਤ ਮਰਾ ਦਿੰਨੇ ਆ, ਜਿਹੜੇ ਆ ਸੀਨੀਅਰਸ ਪੁੱਜੇ ਹੋਏ ਆ ਜੀ ਬਟਾਲਿਓਂ। ਇੱਧਰ ਆ ਵੀ ਵੇਖ ਲਓ ਮੇਰੇ ਭਰਾ, ਠੀਕ ਹੈ ਜੀ। ਤੇ ਇੱਧਰੋਂ ਵੀ ਵੇਖ ਲਓ ਮੇਰੇ ਭਰਾ ਸਾਰੇ। ਇਹ ਸਾਡਾ ਖਤਰਨਾਕ ਬੈਠਾ ਆ ਜੋ ਭਾਈ ਗਰੁੱਪ ਦਾ ਮਾਹਰ, ਠੀਕ ਹੈ ਜੀ। ਡੰਨੀ ਸਰਬੀ ਸਾਹਿਬ ਵੀ ਆ ਗਏ ਹੋਏ ਆ, ਠੀਕ ਹੈ ਜੀ। ਸਾਰੇ ਪੁੱਜ ਰਹੇ ਆ। ਇੱਧਰ ਬਿੰਨੀ ਭਾਜੀ ਹੋਣੀ ਵੀ ਆ ਗਏ ਹੋਏ ਆ, ਠੀਕ ਹੈ ਜੀ। ਤੇ ਆ ਸਾਰੇ ਵੀਰ ਭਰਾ ਭਾਈ, ਰਹਿ ਨਾ ਕੋਈ ਵੀ ਜਾਵੇ, ਠੀਕ ਆ। ਸਾਰੇ ਭਰਾ ਆਪਣੇ। ਇੱਧਰ ਗੋਕਲ ਭਾਈ ਹੋਣੀ ਵੀ ਆ ਗਏ ਹੋਏ ਆ, ਗੋਕਲ ਉਸਤਾਦ ਜੀ ਹੋਣੀ ਵੀ, ਠੀਕ ਆ। ਇਹ ਆ ਪਤਾ ਮੇਰੀ ਹੋਈ ਗੱਲ ਤੁਹਾਡੇ ਨਾਲ, ਠੀਕ ਹੈ ਜੀ। ਇੱਧਰ ਵੀ ਵੇਖ ਲਓ ਸਾਰੇ ਭਰਾ, ਰਾਜਨ ਭਾਈ ਹੋਣੀ, ਠੀਕ ਹੈ ਜੀ, ਪੁੱਜ ਚੁੱਕੇ ਹੋਏ ਆ। ਤੇ ਅਗਲੇ ਬੰਨੇ ਮੁਲਾਇਮ ਉਸਤਾਦ ਜੀ ਹੋਣੀ ਵੀ ਆ ਗਏ ਆ ਜੀ, ਬਲਵਿੰਦਰ ਸਿੰਘ ਮੁਲਾਇਮ ਉਸਤਾਦ ਜੀ ਹੋਣੀ ਪੁੱਜ ਚੁੱਕੇ ਹੋਏ ਆ, ਠੀਕ ਆ। ਇੱਧਰ ਰਾਜੂ ਭਾਈ ਹੋਣੀ, ਸੋਨੂ ਭਾਈ ਹੋਣੀ, ਇੱਧਰ ਵੀ ਸਾਰੇ ਪੁੱਜ ਚੁੱਕੇ ਹੋਏ ਆ, ਠੀਕ ਹੈ ਜੀ। ਵੀਰ ਜੀ ਦਾ ਫੋਨ ਆ ਰਿਹਾ, ਕੈਰਮ ਸਾਹਿਬ, ਮੈਂ ਵੀਡੀਓ ਬਣਾ ਰਿਹਾ ਜੋ, ਠੀਕ ਆ, ਤਾਂ ਕਰਕੇ ਫੋਨ ਨਹੀਂ ਜੋ ਮੈਂ ਚੁੱਕ ਸਕਦਾ, ਵੀਡੀਓ ਬਣਾ ਰਿਹਾ ਜੋ ਕੈਰਮ ਸਾਹਿਬ ਮੈਂ।
ਇਧਰ ਜੀ ਆਪਣੇ ਦਿਲਬਾਗ ਉਸਤਾਦ ਜੀ ਹੁਣੀ ਵੀ ਆ ਗਏ ਹੋਏ ਆ, ਠੀਕ ਆ। ਇੱਧਰ ਲਾਲੀ ਉਸਤਾਦ ਹੁਣੀ ਵੀ ਆ ਗਏ ਹੋਏ ਆ, ਠੀਕ ਹੈ ਜੀ। ਮੰਨੂ ਉਸਤਾਦ ਜੀ ਹੁਣੀ ਵੀ ਪੁੱਜ ਚੁੱਕੇ ਹੋਏ ਆ, ਠੀਕ ਹੈ ਜੀ। ਪਿੱਛੇ ਸਾਡੇ ਨਿਸ਼ਾਨ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਨਿਸ਼ਾਨ ਉਸਤਾਦ ਜੀ ਤੁਹਾਨੂੰ ਹਿੱਟ ਮਾਰਨ ਦੀਆਂ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਲਾਲੀ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ, ਹਿੱਟ ਮਾਰੀ ਆ ਜੀ, ਬੜੀ ਟਕਾ ਕੇ ਮਾਰੀ ਜੋ ਹਿੱਟ। ਕਿੰਨੇ ਵਜੇ ਬੈਠਾ ਜੋ ਬੱਚਾ? 4:54 ਦੇ। ਲਓ ਜੀ, 4:54 ਤੇ ਆਪਣੇ ਨਿਸ਼ਾਨ ਵੀਰ ਜੀ ਨਾਲ ਦਾ ਜਿਹੜਾ ਬੱਚਾ ਬੈਠਾ ਵਾ, ਠੀਕ ਆ, ਐਤਵਾਰ ਤੇ ਜਾਣੀ ਕਿ ਸਾਰਿਆਂ ਨੂੰ ਵਿਨ ਕਰਕੇ ਇੱਕ ਹਿਸਾਬ ਦਾ ਉਹ ਬੈਠਾ ਆ, ਹਿੱਟ ਪਰਵਾਜ ਉਹਦੀ ਜਿਹੜੀ ਆ ਉਹ ਆਈ ਹੋਈ ਆ, ਠੀਕ ਆ। ਬਾਕੀ ਕਰਦੇ ਆ ਗੱਲਬਾਤ। ਇੱਧਰ ਕਾਲੇ ਉਸਤਾਦ ਜੀ ਹੋਣੀ ਸਾਡੇ ਵੈਲਡਿੰਗ ਵਾਲੇ ਕਾਲੇ ਉਸਤਾਦ ਜੀ ਹੋਣੀ, ਇਹ ਵੀ ਪੁੱਜ ਗਏ ਹੋਏ ਆ, ਠੀਕ ਹੈ ਜੀ। ਇਹ ਜੀ ਆਪਣੇ ਮਹਿੰਦੂ ਵੀਰ ਜੀ ਹੋਣੀ, ਇਹ ਵੀ ਆ ਗਏ ਹੋਏ ਆ। ਇੱਧਰ ਰੋਹਿਤ ਉਸਤਾਦ ਹੋਣੀ, ਠੀਕ ਆ, ਇਹ ਵੀ ਪੁੱਜ ਚੁੱਕੇ ਹੋਏ ਆ। ਤਿਆਰੀਆਂ ਰੋਹਿਤ ਸਾਹਿਬ। ਲੋ ਜੀ, ਇੱਧਰ ਵੀ ਆ ਸਾਰੇ ਭਰਾ ਵੇਖ ਲਓ ਬੈਠੇ ਹੋਏ ਆ ਆਪਣੇ। ਇੱਧਰ ਆ ਸ਼ਹਿਰੀ ਉਸਤਾਦ ਜੀ ਹੋਣੀ ਬੈਠੇ ਹੋਏ ਆ ਸਾਰੇ। ਇੱਧਰ ਆਹ ਸਾਰੀ ਪਾਰਟੀ ਆ ਜੀ, ਠੀਕ ਹੈ ਜੀ। ਬਲਵਿੰਦਰ ਉਸਤਾਦ ਜੀ, ਮੁਲਾਇਮ ਸਾਹਿਬ ਆਪਣੇ, ਇਹਨਾਂ ਦੀ ਸਾਰੀ ਪਾਰਟੀ ਬੈਠੀ ਹੋਈ ਆ, ਠੀਕ ਆ। ਆ ਵੇਖ ਲਓ ਇੱਧਰ, ਇਹ ਸਾਰੀ ਬਟਾਲੇ ਦੀ ਕਪਿਲ ਕੋਸ਼ਲ ਉਸਤਾਦ ਜੀ ਇਹਨਾਂ ਦੀ ਪਾਰਟੀ ਆ ਜੀ। ਇਹ ਵੱਡੇ ਕੈਰੋ ਉਸਤਾਦ ਜੀ ਹੋਣੀ ਆ, ਮਹਾਂਵੀਰ ਵੀਰ ਜੀ ਹੋਣੀ ਆ, ਅਮਨ ਬਟਾਲਾ ਵੀਰ ਜੀ ਹੋਣੀ ਆ, ਚਾਚਾ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਹੋਰ ਵੇਖ ਲਓ, ਸਭ ਸੀਨੀਅਰਸ ਬੈਠੇ ਹੋਏ ਆ ਪਿੱਛੋਂ, ਕੋਈ ਰਹਿ ਨਾ ਜਾਵੇ ਮੇਰਾ ਭਰਾ, ਠੀਕ ਹੈ ਜੀ। ਮਹਾਰਾਜ ਬਾਬਾ ਜੀ, ਕੀ ਹਾਲ ਜੋ? ਲੋ ਜੀ, ਆ ਜੀ ਸਾਡੇ ਪੁਰਾਣੇ ਸਹੀ ਪੈਰੀ ਪੈਂਦੇ ਆ, ਕੀ ਹਾਲ ਚਾਲ ਜੋ? ਠੀਕ ਠਾਕ ਹੈ। ਰਾਜੂ ਉਸਤਾਦ ਜੀ ਪਾਪੜਾਂ ਵਾਲੇ, ਬੜੇ ਸੀਨੀਅਰ ਮੋਸਟ ਪੁਰਾਣੇ ਸੀਨੀਅਰ ਪਲੇਅਰ ਹੈਗੇ ਆ ਜੀ ਇਹ, ਠੀਕ ਆ। ਤੇ ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਅੱਜ ਪਹਿਚਾਣ ਹੋ ਜਾਏਗੀ, ਠੀਕ ਆ। ਬਾਕੀ ਇੱਧਰ ਵੀ ਆ ਵੀਰ ਭਰਾ ਸਾਰੇ, ਇਹ ਵੀ ਨਾਲ ਹੀ ਆ ਜੀ, ਠੀਕ ਆ। ਹਾਂ, ਇਹਨਾਂ ਦੀ ਹੀ ਪਾਰਟੀ ਆ ਜੀ ਸਾਰੀ ਇਹ, ਠੀਕ ਆ। ਆ ਮਗਰ ਆ ਵੀਰ ਹੋਣੀ ਬੈਠੇ ਹੋਏ ਇੱਧਰ ਸਾਰੇ, ਠੀਕ ਹੈ ਜੀ। ਹੋਰ ਤੁਹਾਨੂੰ ਮਗਰ ਮਿਲਾ ਦਿੰਦੇ ਆ ਇੱਧਰ ਜਿੰਨੇ ਵੀਰ ਭਰਾ ਆਏ ਹੋਏ ਆ। ਤੇ ਆ ਜੀ ਇੱਧਰ ਸਾਡੇ ਮਾਣਯੋਗ ਸਤਿਕਾਰਯੋਗ ਸਾਡੇ ਬੜੇ ਹੀ ਖਾਸ ਜਿੰਦ ਜਾਨ ਸਾਡਾ ਭਰਾ ਕੱਲੂ ਵੀਰ, ਠੀਕ ਹੈ ਜੀ। ਕੱਲੂ ਵੀਰ ਵੀ ਸਾਡਾ ਆਇਆ ਹੋਇਆ ਵਾ, ਠੀਕ ਆ। ਤੇ ਇੱਧਰ ਨੂੰ ਆਇਓ ਜੀ, ਆਪਣੇ ਸੰਨੀ ਭਾਈ ਹੋਣੀ ਆ। ਸਤਿ ਸ਼੍ਰੀ ਅਕਾਲ ਸੰਨੀ ਭਾਈ, ਕੀ ਹਾਲ ਆ? ਹੋਰ ਵੀਰ ਜੀ? ਡਾਇਮੰਡ ਭਾਈ ਸਤਿ ਸ਼੍ਰੀ ਅਕਾਲ। ਇੱਧਰ ਡਾਇਮੰਡ ਭਾਈ ਹੋਣੀ ਆਏ ਹੋਏ ਆ ਜੀ ਸਾਰੇ ਇੱਧਰ, ਠੀਕ ਆ। ਵੇਖ ਲਓ ਡਾਇਮੰਡ ਵੀਰ ਜੀ ਹੋਣੀ, ਸੰਨੀ ਵੀਰ ਜੀ ਹੋਣੀ, ਠੀਕ ਆ, ਸਾਰੇ ਭਰਾ ਪੁੱਜੇ ਹੋਏ ਆ। ਤੇ ਆ ਜੀ ਸਾਡੇ ਰਾਜੂ ਉਸਤਾਦ ਜੀ ਹੋਣੀ, USA ਵਾਲੇ, ਅਮਰੀਕਾ ਵਾਲੇ ਰਾਜੂ ਉਸਤਾਦ ਜੀ ਹੋਣੀ ਸਾਡੇ ਨਾਲ ਜੁੜੇ ਹੋਏ ਆ ਜੀ, ਠੀਕ ਆ। ਤੇ ਸੰਨੀ ਭਾਜੀ ਇਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਸੀ ਕਿ ਰਾਜੂ ਭਾਈ ਨਾਲ ਮਾੜੀ ਜੀ ਸਾਡੀ ਗੱਲ ਕਰਾਓ।
ਜ਼ਰੂਰ ਜੀ ਜ਼ਰੂਰ, ਹੋਰ ਸੇਵਾ ਦੱਸੋ ਕੋਈ।
ਸੇਵਾ ਲਓ ਜੀ, ਇਹ ਰਾਜੂ ਉਸਤਾਦ ਜੀ ਹੁਣੀ ਸਾਡੇ USA ਤੋਂ ਆ ਤੇ ਸੰਨੀ ਭਾਈ ਨਾਲ ਬਹੁਤ ਪਿਆਰ ਹੈਗਾ ਵਾ, ਠੀਕ ਆ। ਤੇ ਇਹਨਾਂ ਤੋਂ ਬਗੈਰ ਕਾਹੇ ਜੋਗੇ ਨਹੀਂ ਗੇ ਜੋ, ਇਹਨਾਂ ਦੀ ਬੜੀ ਸਪੋਰਟ ਜੋ ਭਾਈ, ਮੈਨੂੰ ਦਿਲ ਖੋਲ ਕੇ ਸਪੋਰਟ ਹੁੰਦੀ ਜੋ ਆਪਣੇ ਵਾਸਤੇ, ਠੀਕ ਆ। ਤੇ ਅੱਜ ਮੀਟਿੰਗ ਬਹੁਤ ਵਧੀਆ ਜੀ ਰਾਜੂ ਭਾਜੀ, ਠੀਕ ਆ। ਬਾਕੀ ਕਰ ਲਿਓ ਸੰਨੀ ਭਾਈ ਨਾਲ ਗੱਲ, ਠੀਕ ਹੈ ਜੀ। ਆ ਇੱਧਰ ਸਾਰੇ ਨਾਲ ਆਪਣੇ ਰੋਹਿਤ ਉਸਤਾਦ ਜੀ ਹੋਣੀ ਵੀ ਆ ਇੱਧਰ। ਇੱਧਰ ਆਪਣੇ ਆ ਗਏ ਆ ਜੀ ਸਾਬੀ ਉਸਤਾਦ ਜੀ ਹੋਣੀ ਆ, ਠੀਕ ਹੈ ਜਨਾਬ। ਇੱਧਰ ਹਰਸਿਮਰਨ ਵੀਰ ਜੀ ਹੋਣੀ ਆ ਸਾਡੇ ਦਿੱਲੀ ਵਾਲੇ, ਠੀਕ ਹੈ ਜੀ। ਇਹ ਉਸਤਾਦ ਜੀ ਆ ਜੀ ਇਹ ਮੋਨੂ, ਮੋਨੂ, ਮੋਨੂ ਉਸਤਾਦ ਜੀ, ਠੀਕ ਹੈ, ਠੀਕ ਹੈ। ਇਹ ਜੀ ਮੋਨੂ ਉਸਤਾਦ ਜੀ ਹੋਣੀ ਆ, ਠੀਕ ਹੈ। ਤੇ ਇੱਧਰ ਅੱਛਾ ਅੱਛਾ, ਉੱਦਾਂ ਸ਼ੌਂਕ ਨੂੰ ਆਏ ਆ, ਠੀਕ ਹੈ ਜੀ। ਲੋ ਜੀ, ਇਹ ਜਹਾਜ਼ਗੜ੍ਹ ਦੀ ਫੌਜ ਆ ਜੀ ਸਾਰੀ, ਠੀਕ ਹੈ ਜੀ। ਹਾਂਜੀ, ਇਹ ਸਾਰੀ ਜਹਾਜ਼ਗੜ੍ਹ ਦੀ ਫੌਜ ਹੈਗੀ ਇੱਧਰ। ਹਾਂਜੀ ਹਾਂਜੀ, ਲੋ ਜੀ, ਇਹ ਜਹਾਜ਼ਗੜ੍ਹ ਦੀ ਸਾਰੀ ਫੌਜ ਆ, ਲੱਕੀ ਉਸਤਾਦ ਜੀ ਹੋਣੀ ਆ। ਆਹੋ, ਠੀਕ ਹੈ ਜੀ। ਲੋ ਜੀ, ਇਹ ਵੀ ਹਾਜ਼ਰ ਆ ਨਾਲ ਸਾਡੇ ਸਾਰੇ। ਇੱਧਰ ਕਾਕੂ ਖਲੀਫਾ ਸਾਹਿਬ ਸਾਡੇ, ਕੀ ਹਾਲ ਹੈ ਖਲੀਫਾ ਸਾਹਿਬ?
ਵਧੀਆ ਵਧੀਆ ਵਧੀਆ।
ਠੀਕ ਠਾਕ ਜੀ। ਤੇ ਆਹ ਕਰ ਲਈਏ ਜੀ ਆਪਾਂ ਸ਼ੂਟ ਸਾਰੀ ਜਿਹੜੀ ਹੈਗੀ ਆ, ਠੀਕ ਆ।
ਜੀ ਆਇਆਂ ਨੂੰ, ਜਿਹੜੇ ਬੰਦੇ ਰਹੇ, ਲਗਭਗ 500 ਬੰਦਾ ਆ ਚੁੱਕਾ ਵਾ, ਸਾਰਿਆਂ ਦਾ ਜੀ ਆਇਆਂ, ਧੰਨਵਾਦ। ਜਿੰਨੇ ਵੀ ਉਸਤਾਦ ਖਲੀਫੇ ਆਏ ਨੇ ਤੇ ਸਾਡੇ ਚੀਫ ਗੈਸਟ, ਇਹਨਾਂ ਦਾ ਵੀ ਜ਼ਿਆਦਾ ਧੰਨਵਾਦ। ਬਾਬਾ ਛੰਨੂ ਜੀ ਤੇ ਸਾਡੇ ਚੇਅਰਮੈਨ ਸਾਹਿਬ, DSP ਸਾਹਿਬ, ਰਾਜੂ ਭਾਜੀ ਤੇ ਬਾਬਾ ਦਿਲਬਾਗ ਜੀ, ਹੋਰ ਵੀ ਜਿਹੜੇ ਗੁਰਦਾਸਪੁਰ ਬਟਾਲਾ ਤੋਂ ਸਾਡੇ ਵੀ ਮਹਾਂਵੀਰ ਭਾਜੀ ਤੇ ਹੋਰ ਵੀ ਜਿੰਨਾ ਦਰਜਾ ਦਰਜਾ ਬਦਰਜਾ ਨਾ ਰਹਿ ਜਾਵੇ, ਸਾਰੇ ਗੁਸਤਾਖੀ ਮਾਫ। ਤੇ ਹੁਣ ਤੇ ਅੱਜ ਮੀਟਿੰਗ ਦੀ ਜਿਹੜੀ ਸ਼ੁਰੂਆਤ ਅਸੀਂ ਕਰਨ ਲੱਗੇ ਆ। ਸਾਡੇ
ਸ਼ੁਰੂਆਤ ਅਸੀਂ ਕਰ ਦਿੰਦੇ ਹਾਂ ਜੀ ਕਾਲੇ ਉਸਤਾਦ ਜੀ ਵੈਲਡਿੰਗ ਵਾਲੇ, ਠੀਕ ਹੈ, ਪਿੰਕੇ ਉਸਤਾਦ ਜੀ ਹੋਣੀ ਰਕਸ਼ਿਆਂ ਵਾਲੇ ਤੇ ਬਾਬਾ ਉਸਤਾਦ ਜੀ, ਸ਼ੰਨੂ ਉਸਤਾਦ ਜੀ ਹੋਣੀ ਤੇ ਇੱਧਰ ਸਾਡੇ ਮਾਣਯੋਗ ਸੁਲਤਾਨਵਿੰਡ ਦੀ ਆਨ ਬਾਨ ਸ਼ਾਨ ਆਸ਼ੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਚੀਮਾ ਸਾਹਿਬ ਹੋਣੀ ਆ, ਬਾਸ਼ੇ ਉਸਤਾਦ ਜੀ ਹੋਣੀ ਆ, ਠੀਕ ਹੈ ਜੀ, ਲਾਟੀ ਉਸਤਾਦ ਜੀ ਹੋਣੀ ਆ, ਰਾਜੂ ਉਸਤਾਦ ਜੀ ਹੋਣੀ ਆ, ਦਿਲਬਾਗ ਸਿੰਘ ਖਾਲਸਾ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਇੱਧਰ ਸਾਡੇ ਕਪਿਲ ਕੋਸ਼ਲ ਉਸਤਾਦ ਜੀ ਹੋਣੀ ਆ, ਚੇਅਰਮੈਨ ਸਾਹਿਬ ਆ, ਮਗਰ ਸਾਡੇ ਬਾਜਵਾ ਸਾਹਿਬ ਆ ਜੀ, ਠੀਕ ਹੈ ਜੀ। ਆ ਸਭ ਸੀਨੀਅਰਸ ਬੈਠੇ ਹੋਏ, ਚੂਚੂ ਉਸਤਾਦ ਜੀ ਹੋਣੀ ਆ, ਹਰਦੀਪ ਉਸਤਾਦ ਜੀ ਹੋਣੀ ਆ ਨਾਲ, ਠੀਕ ਹੈ ਜੀ। ਤੇ ਆਪਣੇ ਸੋਨੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਇਹ ਜੀ ਆਪਣੇ ਕਸਤੂਰੀ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਤੇ ਇਹ ਇੱਧਰ ਆਪਣੇ ਚੂਚੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਆਪਣੇ ਸ਼ਿੰਦਰ ਪ੍ਰਧਾਨ ਸਾਹਿਬ ਹੋਣੀ ਆ, ਠੀਕ ਹੈ।
ਅੱਜ ਸਾਰੇ ਉਸਤਾਦ ਸਾਹਿਬਾਨ, ਖਲੀਫੇ ਤੇ ਸ਼ਾਗਿਰਦਾਂ ਨੂੰ ਸੱਦਾ ਦਿੱਤਾ ਗਿਆ ਜੀ। ਉਹ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਸਵਾਗਤ ਕਰਦੇ ਹਾਂ। ਅੱਜ ਜੋ ਅਸੀਂ ਇੱਥੇ ਵਿਚਾਰਾਂ ਕਰਨੀਆਂ, ਜਿਹੜੀਆਂ ਆਉਣ ਵਾਲਾ ਹੁਣ ਸੀਜ਼ਨ ਸ਼ੁਰੂ ਹੋਣ ਲੱਗਾ, ਉਸ ਵਿੱਚ ਜੋ ਅਸੀਂ ਟੂਰਨਾਮੈਂਟ ਉਡਾਣੇ ਆ, ਜੋ ਬਾਜ਼ੀਆਂ ਉੱਡਣੀਆਂ, ਜਿਹੜੀਆਂ ਸ਼ੀਲਡਾਂ ਉੱਡਣੀਆਂ, ਜਾਂ ਕਿਸੇ ਬੰਦੇ ਨੇ, ਕਿਸੇ ਖਿਡਾਰੀ ਨੇ ਇੱਥੇ ਸ਼ੌਂਕ ਕਰਨਾ, ਉਹ ਵੀ ਕਰਵਾਇਆ ਜਾਏਗਾ ਜੀ। ਇੱਥੇ ਪਹੁੰਚਣ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਮੈਂ ਆਪਣੇ ਵੱਲੋਂ ਤੇ ਸਾਰੀ ਸਾਡੀ ਟੀਮ ਵੱਲੋਂ ਬਹੁਤ ਬਹੁਤ ਉਹਨਾਂ ਆਏ ਹੋਏ ਉਸਤਾਦ ਸਾਹਿਬਾਨ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਭ ਨੂੰ ਨਮਸਕਾਰ ਜੀ। ਹੁਣ ਸਾਡੇ ਕਪਿਲ ਕੌਸ਼ਲ ਭਾਜੀ ਡੀਐਸਪੀ ਸਾਹਿਬ ਸਾਰਿਆਂ ਨੂੰ ਸੰਬੋਧਨ ਕਰਨਗੇ।
ਬਿਲਕੁਲ ਜੀ, ਸਾਡੇ ਮਾਣਯੋਗ ਸਤਿਕਾਰਯੋਗ, ਤਾੜੀਆਂ ਨਾਲ ਸਵਾਗਤ ਕਰ ਦਿਓ ਜੀ ਇੱਕ ਵਾਰੀ ਸਾਰੇ। ਠੀਕ ਹੈ ਜੀ। ਤੇ ਇਧਰ ਸਾਰੇ ਬੈਠੇ ਹੋਏ ਆ ਜੀ ਸੀਨੀਅਰ ਉਸਤਾਦ ਸਾਹਿਬਾਨ ਤੇ ਬਾਕੀ ਕਪਿਲ ਕੋਸ਼ਲ ਉਸਤਾਦ ਜੀ ਹੁਣੀ ਗੁਰਦਾਸਪੁਰੋਂ ਆਏ ਆ ਜੀ। ਤੇ
ਇੱਧਰ ਇੱਧਰ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਲਾਗੇ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਉਸਤਾਦ ਸਾਹਿਬਾਨਾਂ ਦਾ ਇੱਥੇ ਆਉਣ ਤੇ welcome ਆ ਜੀ। ਅੱਜ ਬੜੀ ਖੁਸ਼ੀ ਹੋਈ ਆ ਇੰਨਾ ਭਰਵਾਂ ਇਕੱਠ ਵੇਖ ਕੇ, ਔਰ ਜਿਹੜੇ ਅਸੀਂ ਅੱਜ ਇੱਕ ਝੰਡੇ ਥੱਲੇ ਇਕੱਠੇ ਹੋਏ ਆ, ਇਹ ਕੁਛ 2-3 ਸਾਲ ਤੋਂ ਜਿਹੜਾ ਕਬੂਤਰਬਾਜੀ ਨੂੰ ਜਾਂ ਖਿਡਾਰੀਆਂ ਨੂੰ ਦੱਬ ਕੇ ਰੱਖਿਆ ਜਾ ਰਿਹਾ ਸੀ, ਉਹਦੇ ਖਿਲਾਫ ਇੱਕ ਬੜੀ ਵੱਡੀ ਜਿਹੜੀ ਆ ਚੇਅਰਮੈਨ ਸਾਹਿਬ ਨੇ ਆਵਾਜ਼ ਖੜ੍ਹੀ ਕੀਤੀ ਆ, ਜਿਨ੍ਹਾਂ ਦਾ ਅੱਜ ਅਸੀਂ ਸਬੂਤ ਆ ਵੀ ਅਸੀਂ ਸਾਰੇ ਇੱਕ ਝੰਡੇ ਦੇ ਥੱਲੇ ਆ। ਸਾਡੇ ਗੋਗੀ ਚੇਅਰਮੈਨ ਜੀ ਬੜੇ ਪੁਰਾਣੇ ਉਸਤਾਦ ਔਰ ਪੁਰਾਣੇ ਖਿਡਾਰੀ ਔਰ ਪੁਰਾਣੇ ਚੇਅਰਮੈਨ। ਮੇਰਾ ਖਿਆਲ ਆ ਵੀ
ਇੱਧਰ ਜੀ ਨਿਸ਼ਾਨ ਉਸਤਾਦ ਜੀ ਹੋਣੀ, ਲਾਲੀ ਉਸਤਾਦ ਜੀ ਹੋਣੀ, ਮੰਨੂ ਉਸਤਾਦ ਜੀ ਹੋਣੀ। ਠੀਕ ਹੈ ਜੀ। ਇੱਧਰ ਆਪਣੇ ਇਹ ਵੱਲੇ ਤੋਂ ਹੈਗੇ ਆ ਛੱਦੇ ਉਸਤਾਦ ਹੋਣੀ।
ਸਰ ਫਿਰ ਕ੍ਰਿਸ਼ਨ ਜੀ ਹੋਣਾ ਤੋਂ ਬਾਅਦ ਜਿਹੜੇ ਚੇਅਰਮੈਨ ਹੋਏ ਨੇ
ਠੀਕ ਹੈ ਜੀ। ਬਾਬਾ ਛੰਨੂ ਜੀ ਉਹਨਾਂ ਦੀ ਪਾਰਟੀ ਹੈ ਸਾਰੀ ਜੀ ਇਹ।
ਉਹ ਗੋਗੀ ਉਸਤਾਦ ਜੀ ਹੋਏ ਨੇ।
ਠੀਕ ਹੈ ਜੀ, ਜਸਪਾਲ ਉਸਤਾਦ ਜੀ ਹੋਣੀ ਆ ਜੀ ਇਹ।
ਔਰ ਇਹਨਾਂ ਦੀ ਰਹਿਨੁਮਾਈ ਹੇਠ ਜਦੋਂ ਤੱਕ ਵੀ ਅੰਮ੍ਰਿਤਸਰ ਦੇ ਫੈਸਲੇ ਹੋਏ ਆ, ਅੱਜ ਤੱਕ ਮੈਂ ਰੌਲਾ ਪੈਂਦੇ ਨਹੀਂ ਵੇਖਿਆ। ਜਾਂ ਜਿਹੜੇ ਪਹਿਲੇ ਚੇਅਰਮੈਨ ਸੀ, ਇਹ ਪੰਗਾ ਉਦੋਂ ਤੋਂ ਪੈਣਾ ਸ਼ੁਰੂ ਹੋਇਆ ਜਦੋਂ ਚੇਅਰਮੈਨ ਸ਼ਹਿਰ ਦੇ ਵਿੱਚ ਦੋ ਹੋ ਗਏ। ਮਨ ਮੁਟਾਵ ਚੱਲਦੇ ਰਹਿੰਦੇ ਨੇ, ਉਹਨਾਂ ਦੇ ਹੱਲ ਵੀ ਹੁੰਦੇ ਰਹਿੰਦੇ ਨੇ, ਪਰ ਆਪਣੇ ਵੱਡੇ ਭਰਾਵਾਂ ਦੀ ਉਮਰ ਦੇ ਜਾਂ ਆਪਣੇ ਪਿਓਵਾਂ ਦੀ ਉਮਰ ਨੂੰ ਕਿਸੇ ਨੂੰ ਦਾਬਾ ਮਾਰਨਾ ਜਾਂ ਮਾੜਾ ਚੰਗਾ ਕਹਿਣਾ ਬੜੀ ਮਾੜੀ ਗੱਲ ਹੈ। ਫਿਰ ਵੀ ਆਪਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਕਿਸੇ ਨੂੰ ਕੋਈ ਬੈਨ ਬੈਨ ਨਾਲ ਖੇਡਣ ਵਾਲਾ ਕੰਮ ਨਹੀਂ ਆ। ਅੱਗੇ ਐਵੇਂ ਕੋਈ ਉੱਠਦਾ ਹੀ ਤੇ ਇਹਦੀ ਬੈਨ ਕਰ ਦੋ, ਅੱਗੇ ਕੋਈ ਉੱਠਦਾ ਹੀ ਤੇ ਇਹਨਾਂ ਨੂੰ ਬੈਨ ਕਰ ਦਿਓ। ਇਹ ਕਵਰ ਉਸਤਾਦ ਹੋਣਾਂ ਦੀ ਪਾਰਟੀ ਦੇ ਮੇਨ ਬੰਦੇ ਇੱਥੇ ਨੇ, ਸਾਰੀ ਪਾਰਟੀ ਇੱਥੇ ਆਈ ਆ। ਅੱਜ ਤੋਂ ਸਾਲ 2 ਸਾਲ ਪਹਿਲੇ ਤੋਂ ਇਹਨਾਂ ਨੂੰ ਬੈਨ ਕੀਤਾ ਗਿਆ ਸੀ।
ਬੈਨ ਕਿਹੜੀ ਗੱਲੋਂ ਕੀਤਾ ਜੀ? ਤੁਹਾਨੂੰ ਵੈਸੇ ਸਾਰਿਆਂ ਨੂੰ ਪਤਾ ਹੀ ਹੋਣਾ। ਕੰਵਰ ਉਸਤਾਦ ਹੋਣਾਂ ਦੀਆਂ ਕਿਸੇ ਨਾਲ ਬਾਜ਼ੀਆਂ ਉੱਡੀਆਂ, ਉਹ 0-3 ਨਾਲ ਜਿੱਤ ਗਏ। ਤੇ ਕੰਵਰ ਉਸਤਾਦ ਹੋਣਾਂ ਨੇ ਕੀ ਕੀਤਾ ਵੀ ਜਿੱਦਾਂ ਹੁਣ ਮੇਰਾ ਪਿਸਟਲ ਲਾਗੇ ਪਿਆ, ਉਹਦੇ ਨਾਲ ਫੋਟੋ ਖਿਚਾ ਲਈ। ਤੁਹਾਨੂੰ ਰਿਐਲਿਟੀ ਦੱਸਣ ਲੱਗਾ। ਤੇ ਕੰਵਰ ਨੇ ਜਾਣਾ ਸੀ ਬਾਹਰ, ਉਹਦੇ ਘਰ ਪੁਲਿਸ ਭੇਜਣੀ ਸ਼ੁਰੂ ਕਰ ਦਿੱਤੀ। ਜਦੋਂ ਗੱਲ ਕਾਫੀ ਵਿਗੜ ਗਈ ਤੇ ਮੇਰੇ ਸ਼ਾਗਿਰਦਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਉਹਦੇ ਘਰ ਤੇ ਪੁਲਿਸ ਬੜੀ ਪੈਣ ਡਈ ਆ। ਚਲੋ ਆਪਾਂ ਬੈਠੇ, ਜਿਹੜਾ ਪੁਲਿਸ ਵਾਲਾ ਘਰ ਜਾਂਦਾ ਸੀ, ਮੈਂ ਉਹਦੇ ਨਾਲ ਗੱਲ ਕੀਤੀ, ਉਹਨੂੰ ਮੈਨੂੰ ਦੱਸਿਆ ਵੀ ਮੈਂ ਕਿਉਂ ਜਾਂਦਾ। ਅਸੀਂ ਵਿੱਚ ਬਹਿ ਕੇ ਕੰਮ ਮੁਕਾਤਾ ਜੀ। ਪਰ ਉਸ ਤੋਂ ਬਾਅਦ ਪਾਰਟੀ ਨੂੰ ਬੈਨ ਕਰਤਾ। ਔਰ ਜਦੋਂ ਦੀ ਅਸੀਂ ਪਹਿਲੀ ਮੀਟਿੰਗ ਕੀਤੀ ਸੀ, ਸਾਰੇ ਭਰਾਵਾਂ ਨੇ ਵੀ ਸੁਣੀ ਹੋਣੀ ਆ ਮੀਟਿੰਗ, ਤੇ ਹੈਰਾਨੀ ਵਾਲੀ ਗੱਲ ਇਹ ਵਾ ਵੀ ਸਾਰਿਆਂ ਨਾਲੋਂ ਪਹਿਲੇ ਉਹ ਇਹਨਾਂ ਪਾਰਟੀ ਵਾਲਿਆਂ ਨੂੰ ਫੋਨ ਕਰ ਰਹੇ ਸੀ ਵੀ ਸਾਡੇ ਵੱਲੋਂ ਕੋਈ ਬੈਨ ਨਹੀਂ ਆ ਜੀ, ਪਾਰਟੀ ਚ ਆਓ। ਚਲੋ ਇਸ ਗੱਲ ਦੀ ਖੁਸ਼ੀ ਹੋਈ, ਜਿਹੜਾ ਬੈਨ ਬੈਨ ਸੀ ਉਹ ਮੁੱਕ ਗਿਆ। ਔਰ ਜਦੋਂ ਲਾਸਟ ਮੀਟਿੰਗ ਐਤਵਾਰ ਹੋਈ ਆ ਸਾਡੇ ਭਰਾਵਾਂ ਦੀ, ਮਾਨਯੋਗਾਂ ਦੀ, ਜਿਹੜੇ ਬੱਬੂ ਉਸਤਾਦ ਹੋਣਾਂ ਦੇ ਚੇਅਰਮੈਨ, ਹੋਰ ਵੀ ਨਾਲ ਉਹਨਾਂ ਦੇ ਕਾਫੀ ਗਰੁੱਪ ਸੀ, ਤੇ ਉਹਨਾਂ ਨੇ ਕਿਹਾ ਵੀ ਚੌਥੇ ਥਾਂ ਤੋਂ ਕੋਈ ਬੰਦਾ ਆ ਕੇ ਤੇ ਕਬੂਤਰਬਾਜੀ ਨੂੰ ਖਰਾਬ ਕਰ ਰਿਹਾ। ਤੇ ਮੈਂ ਕਹਿਣਾ ਚਾਹੁੰਦਾ ਵੀ ਆਪਣੇ ਅੰਦਰ ਵੀ ਝਾਤੀ ਮਾਰ ਲਓ ਵੀ ਅਸੀਂ ਵੀ ਕਦੋਂ ਦੇ ਆਏ ਆ, ਵੀ ਸਾਨੂੰ ਵੀ ਆਇਆਂ ਕਿੰਨੀ ਦੇਰ ਹੋ ਗਈ ਆ। ਮੈਂ ਤੇ ਚੌਥੇ ਥਾਂ ਆ ਤੇ ਆਪਾਂ ਨੂੰ ਆਣ ਕੇ ਕੀ ਹੋਇਆ? ਤੇ ਕਬੂਤਰਬਾਜੀ ਉਦੋਂ ਦੀ ਖਰਾਬ ਹੋਣੀ ਸ਼ੁਰੂ ਹੋਈ ਆ। ਪਹਿਲੇ ਵਧੀਆ ਚੱਲਦੀ ਸੀ ਕਬੂਤਰਬਾਜੀ, ਇੱਕ ਚੇਅਰਮੈਨ ਸੀ ਸਾਰਾ। ਪ੍ਰਧਾਨ ਮੰਤਰੀ ਇੱਕ ਹੁੰਦਾ ਕਿ ਜੇ ਪੂਰੇ ਦੇਸ਼ ਦੇ ਪੰਜ ਪ੍ਰਧਾਨ ਮੰਤਰੀ ਹੋ ਜਾਂਦੇ ਆ? ਤੇ ਜੇ ਅਸੀਂ ਬਾਹਰ ਦੇ ਆ ਤੇ ਆਪਣੇ ਅੰਦਰ ਵੀ ਝਾਤੀ ਮਾਰ ਲਓ ਵੀ ਅਸੀਂ ਕਿੱਥੋਂ ਦੇ ਆ। ਚਲੋ ਆਪਾਂ ਇਸ ਗੱਲਾਂ ਨੂੰ ਨਹੀਂ ਲੈਂਦੇ, ਅਸੀਂ ਕਿਸੇ ਨੂੰ ਵੀ ਕੋਈ ਬੈਨ ਨਹੀਂ ਆ ਜੀ। ਆਪਾਂ ਇਹੋ ਚਾਹੁੰਦੇ ਆ ਵੀ ਕਬੂਤਰਬਾਜੀ ਅੱਗੇ ਵਧੇ, ਸਾਰਿਆਂ ਦੇ ਸ਼ੌਂਕ ਪੂਰੇ ਹੋਣ, ਕਿਸੇ ਨਾਲ ਧੱਕਾ ਨਾ ਹੋਵੇ। ਔਰ ਇਸ ਗੱਲ ਦੀ ਮੈਂ ਗਰੰਟੀ ਲੈਂਦਾ ਜੀ, ਜੇ ਕਿਸੇ ਦੇ ਮਨ 'ਚ ਕੋਈ ਡਰ ਆ ਵੀ ਧੱਕਾ ਹੋਏਗਾ ਤੇ ਮੈਂ ਉਹਦੇ ਨਾਲ ਖੜਾ ਜੀ।
ਮੋਹਨ ਨਾਈ ਜੀ ਸਾਡੇ ਵਿੱਚ ਪੁੱਜ ਗਏ ਜੀ, ਸੀਨੀਅਰ ਉਸਤਾਦ ਸਾਹਿਬਾਨ ਹੈਗੇ ਆ ਜੀ।
ਦੂਜੀ ਗੱਲ ਆ ਗਈ ਜੀ, ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਸੀ ਕਿ ਜਿਹੜਾ ਝੰਡਾ ਚੁੱਕਿਆ, ਇਹ ਚੇਅਰਮੈਨ ਸਾਹਿਬ ਜਿਹੜੇ ਆਪਣੇ ਗੋਗੀ ਜੀ ਨੇ, ਇਹਨਾਂ ਦੀ ਰਹਿਨੁਮਾਈ ਦੇ ਹੇਠ ਜਿੰਨੀਆਂ ਵੀ ਬਾਜ਼ੀਆਂ, ਜਿੰਨੀਆਂ ਵੀ ਸ਼ੀਲਡਾਂ ਉੱਡਣਗੀਆਂ, ਉਸ ਟੂਰਨਾਮੈਂਟ ਦੇ, ਉਸ ਬਾਜ਼ੀਆਂ ਦੇ ਜ਼ਿੰਮੇਵਾਰ ਚੇਅਰਮੈਨ ਸਾਹਿਬ ਹੋਣਗੇ, ਇਹਨਾਂ ਦੀ ਟੀਮ ਹੋਏਗੀ, ਅਗਰ ਇਹਨਾਂ ਦੀ ਰਹਿਨੁਮਾਈ ਹੇਠ ਉਹ ਉੱਡਣਗੀਆਂ ਤੇ। ਔਰ ਮੇਰੇ ਮਾਨਯੋਗ ਵੱਡੇ ਵੀਰਾਂ ਨੇ ਉਹ ਮੀਟਿੰਗ ਦੇ ਵਿੱਚ ਇਹ ਵੀ ਗੱਲ ਕਹੀ ਵੀ 80% ਜਿਹੜੇ ਸ਼ਹਿਰ ਦੇ ਬੰਦੇ ਕਰੀਮ ਨੇ, ਉਹ ਉੱਥੇ ਆਏ ਨੇ, ਹਾਜ਼ਰ ਹੋਏ ਨੇ ਉਹਨਾਂ ਦੇ। ਤੇ ਮੈਂ ਵਿਖਾਣਾ ਚਾਹੁੰਦਾ ਜੀ, ਇੱਕ ਵਾਰੀ ਝਾਤੀ ਮਾਰ ਲਓ ਜੀ। ਅੱਜ ਮੇਰਾ ਖਿਆਲ 100 ਤੋਂ ਵੱਧ ਉਸਤਾਦ ਇਸ ਜਗ੍ਹਾ ਤੇ ਇਕੱਠੇ ਹੋਏ ਆ।
ਸਾਡਾ ਹੁਣ ਮੀਡੀਆ ਫਰਜ਼ ਹੈ ਜੀ ਵਿਖਾਉਣਾ, ਸਾਰਾ ਕੁਝ ਵਿਖਾਵਾਂਗੇ ਅਸੀਂ, ਕਿਹੜੀ ਕਿਹੜੀ ਪਾਰਟੀ ਦੇ ਸੀਨੀਅਰ ਉਸਤਾਦ ਸਾਹਿਬਾਨ ਪੁੱਜੇ ਹੋਏ ਆ। ਵਿਊ ਪੁਆਇੰਟ ਸਾਰਿਆਂ ਦੇ ਆਪੋ ਆਪਣੇ ਦੇਣੇ ਚਾਹੀਦੇ ਆ, ਠੀਕ ਆ। ਤੇ ਬਾਕੀ ਜੋ ਗੱਲ ਕਰਨਗੇ ਸੀਨੀਅਰਸ ਉਹ ਕਰਨਗੇ ਜੀ। ਔਨ ਮੀਡੀਆ ਫਰਜ਼ ਸਾਡਾ।
ਕੋਈ ਕਬੂਤਰਬਾਜ਼ੀ ਜਿਹੜੀ ਆ ਉਹਨੂੰ ਖਰਾਬ ਨਹੀਂ ਕਰਨਾ ਚਾਹੁੰਦੇ, ਵਧੀਆ ਤਰੀਕੇ ਨਾਲ ਉਡਾਉਣਾ ਚਾਹੁੰਦੇ ਆ ਔਰ ਜਿਹਦੇ ਨਾਲ ਕੋਈ ਧੱਕਾ ਹੁੰਦਾ ਉਹਨੂੰ ਵਧੀਆ ਇਨਸਾਫ ਦਿਵਾਉਣਾ ਚਾਹੁੰਦੇ ਆ। ਉਸ ਵਾਸਤੇ ਇੱਕ ਅੰਮ੍ਰਿਤਸਰ ਦੀ ਕਮੇਟੀ ਬਣੇਗੀ, ਜਿਨ੍ਹਾਂ ਦੇ ਚੇਅਰਮੈਨ ਗੋਗੀ ਉਸਤਾਦ ਜੀ ਹੋਣਗੇ ਤੇ ਬਾਕੀ ਜਿਹੜੇ ਉਹ ਨਾਲ ਮੈਂਬਰ ਹੋਣਗੇ। ਜਦੋਂ ਉੱਥੇ ਮੀਟਿੰਗ ਹੋ ਰਹੀ ਸੀ, ਉਸ ਵੇਲੇ ਉਹ ਕਹਿ ਰਹੇ ਸੀ ਵੀ ਜਿਹੜਾ ਕਬੂਤਰਬਾਜ਼ੀ ਦਾ ਮਾਹੌਲ ਆ, ਛੰਨੂ ਉਸਤਾਦ ਜੀ ਨੇ ਤੇ ਬਾਜਵਾ ਸਾਹਿਬ ਨੇ ਖਰਾਬ ਕਰ ਰਹੇ ਆ। ਹੁਣ ਇੰਨੇ ਵੱਡੇ ਇਕੱਠ ਨੂੰ ਵੇਖ ਕੇ ਦੱਸ ਦਿਓ ਵੀ ਕਬੂਤਰਬਾਜ਼ੀ ਕੌਣ ਖਰਾਬ ਕਰ ਰਿਹਾ ਜੀ। ਨੋ ਡਾਊਟ ਕਰੀਮ ਆ, ਇੱਧਰ ਵੀ ਦੇਸੀ ਘਿਓ ਆ, ਆ ਵੇਖ ਲਓ ਸਾਰੇ ਜਾਣੇ। ਔਰ ਸਾਡੇ ਵੱਲੋਂ ਨਾ ਤੇ ਕੋਈ ਬੈਨ ਬੈਨ ਖੇਡਿਆ ਜਾਣਾ ਤੇ ਨਾ ਹੀ ਸਾਡੇ ਵੱਲੋਂ ਕੋਈ ਵੀਡੀਓ ਵਾਡੀਓ ਖੇਡਿਆ ਜਾਣਾ, ਪਰ ਇਨਸਾਫ ਜ਼ਰੂਰ ਕਰਾਂਗੇ ਜਿਹੜਾ ਸਾਡੇ ਕੋਲ ਆਏਗਾ। ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ ਵੀ ਜਿੰਨੀਆਂ ਵੀ ਬਾਜ਼ੀਆਂ, ਜਿੰਨਾ ਵੀ ਕੁਛ ਉੱਡੇਗਾ, ਜਿਹੜੀ ਧਿਆਨ ਦੇ ਵਿੱਚ ਹੋਏਗਾ, ਨਾ ਵੀ ਧਿਆਨ 'ਚ ਹੋਏਗਾ, ਜੇ ਕੋਈ ਆਏਗਾ ਤੇ ਉਹਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਹੁਣ ਇਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਕੋਈ ਬੈਨ ਨਹੀਂ, ਉਹਨਾਂ ਦਾ ਇੱਕ 3 ਰੋਜ਼ਾ ਟੂਰਨਾਮੈਂਟ ਉੱਡਦਾ ਜੀ। ਇਸ ਤੋਂ ਬਾਅਦ ਅਸੀਂ ਉੱਥੇ ਐਂਟਰੀਆਂ ਦੇਣ ਜਾਣਾ ਆ ਉਹਨਾਂ ਦੇ ਟੂਰਨਾਮੈਂਟ ਦੇ ਵਿੱਚ, ਤੇ ਮੈਂ ਤੁਹਾਨੂੰ ਪਹਿਲੇ ਦੱਸ ਦੇਣਾ, ਉਹਨਾਂ ਸਾਡੀ ਐਂਟਰੀ ਨਹੀਂ ਲੈਣੀ।
ਜਦੋਂ ਅਸੀਂ ਉੱਥੇ ਜਾਣਾ, ਉਹਨਾਂ ਸਾਡੀ ਐਂਟਰੀ ਨਹੀਂ ਲੈਣੀ, ਉਹਨਾਂ ਕਹਿਣਾ ਪੁੱਛ ਕੇ ਦੱਸਾਂਗੇ। ਜਿਹੜੇ ਚੇਅਰਮੈਨ ਸਾਹਿਬ, ਉਹਨਾਂ ਪੁੱਛ ਕੇ ਦੱਸਣਾ। ਪਰ ਅਸੀਂ ਉਹਨਾਂ ਨੂੰ welcome ਕਰਦੇ ਹਾਂ। ਸਾਡੇ ਜਿੰਨੇ ਵੀ ਟੂਰਨਾਮੈਂਟ ਉੱਡਣਗੇ, ਜਦੋਂ ਮਰਜ਼ੀ ਆਣ ਕੇ ਤੇ ਆਪਣੀ ਐਂਟਰੀ ਕਰਾ ਸਕਦੇ ਆ, ਜਿਹੜੀ ਦਿੱਤੀ ਹੋਈ ਲਿਮਟ ਆ, ਜਿਨ੍ਹਾਂ ਨਾਲ ਮਰਜ਼ੀ ਆਵਾਜ਼ ਲਾ ਦੇ ਸਕਦੇ ਆ ਚੇਅਰਮੈਨ ਸਾਹਿਬ ਦੇ ਥਰੂ। ਸਾਡੇ ਵੱਲੋਂ ਸਾਡੀ ਪਾਰਟੀ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਡਾ ਬੰਦਾ ਕੋਈ ਵੀ ਗਲਤ ਬਿਹੇਵ ਨਹੀਂ ਕਰੂਗਾ, ਨਾ ਸ਼ਰਾਬ ਪੀ ਕੇ ਕਿਸੇ ਨੂੰ ਕੋਈ ਗਲਤ ਮੈਸੇਜ ਪਾਊਗਾ। ਬਾਜ਼ੀਆਂ ਉੱਡਣਗੀਆਂ, ਸਾਨੂੰ ਚੇਅਰਮੈਨ ਸਾਹਿਬ ਨੂੰ ਆਣ ਕੇ ਦੱਸਣ ਕਿ ਅਸੀਂ ਫਲਾਣੇ ਦਾ ਸ਼ੌਕ ਕਰਨਾ ਚਾਹੁੰਦੇ ਆ, ਉਹਨੂੰ ਪੁੱਛਿਆ ਜਾਏਗਾ, ਜੇ ਉਹ ਕਰਨਾ ਚਾਹੁੰਦਾ ਤੇ ਉਹਦੇ ਨਾਲ ਸ਼ੌਕ ਹੋ ਜਾਏਗਾ। ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਹੈ ਵੀ ਇਹਦੇ ਨਾਲ ਹੀ ਕਰਨਾ। ਜੇ ਉਹ ਨਹੀਂ ਹੋਏਗਾ ਤੇ ਉਹਨੂੰ ਕੋਈ ਹੋਰ ਆਪਸ਼ਨ ਦਿੱਤਾ ਜਾਏਗਾ ਵੀ ਤੁਸੀਂ ਹੋਰ ਵੀ ਆ ਬੰਦੇ ਹੈਗੇ ਆ, ਤੁਸੀਂ ਖੇਡ ਸਕਦੇ ਹੋ। ਅੱਜ ਮੈਂ 80% ਤੇ ਨਹੀਂ ਕਹਿੰਦਾ, ਪਰ 95% ਹੈ ਅੱਜ ਅੰਮ੍ਰਿਤਸਰ ਇਕੱਠਾ ਇੱਥੇ ਹੋਇਆ ਔਰ ਟਾਪ ਦੇ ਕਬੂਤਰਬਾਜ਼ ਨੇ ਸਾਰੇ।
ਤਾੜੀਆਂ ਜੀ, ਬਿਲਕੁਲ।
ਔਰ ਇੰਨੇ ਇਕੱਠ ਦੇ ਵਿੱਚ ਮੇਰਾ ਖਿਆਲ ਆ ਕਿ ਕੋਈ 30 ਜਾਂ 40 ਬੰਦੇ ਹੋਣੇ ਆ ਜਿਨ੍ਹਾਂ ਨੇ ਕਬੂਤਰ ਨਹੀਂ ਰੱਖੇ, ਬਾਕੀ ਸਾਰੇ ਖਿਡਾਰੀ ਨੇ। ਜਿਹੜੇ ਇਸ ਵੇਲੇ ਇੱਥੇ ਆਏ ਦੇ ਨੇ, ਉਹ 30 ਜਾਂ 40 ਬੰਦੇ ਹੋਣੇ ਨੇ, ਬਾਕੀ ਸਾਰੇ ਬਾਜ਼ੀਆਂ ਖੇਡਣ ਵਾਲੇ ਜਾਂ ਜੋੜੇ ਰੱਖਣ ਵਾਲੇ ਜਿਨ੍ਹਾਂ ਨੇ ਆਪਣੇ ਘਰ ਕਬੂਤਰ ਰੱਖੇ ਨੇ। ਸੋ ਇਸ ਕਰਕੇ ਆਪਾਂ ਬਹੁਤਾ ਇਸ ਗੱਲ ਨੂੰ ਲੰਮਾ ਨਹੀਂ ਕਰਨਾ। ਜਿਹੜਾ ਵੀ ਇਸ ਝੰਡੇ ਦੇ ਥੱਲੇ ਬੱਬੂ ਚੇਅਰਮੈਨ ਜੀ ਦੇ ਥੱਲੇ ਜਿਹੜਾ ਵੀ ਕੋਈ ਆਂਦਾ, ਆਪਾਂ ਉਹਨਾਂ ਨਾਲ ਬਾਜ਼ੀਆਂ ਵੀ ਖੇਡਾਂਗੇ, ਸ਼ੀਲਡਾਂ ਵੀ ਉਡਾਵਾਂਗੇ ਔਰ ਜਿਸ ਹਿਸਾਬ ਨਾਲ ਮਰਿਆਦਾ ਦੇ ਵਿੱਚ ਰਹਿ ਕੇ, ਇਹ ਨਹੀਂ ਵੀ ਆਵਾਜ਼ ਆਣ ਕੇ ਦੇ ਦਿਓ ਜੀ ਮੈਂ 5 ਲੱਖ ਦੀ ਲਾਣੀ ਜਾਂ ਮੈਂ 10 ਲੱਖ ਦੀ ਲਾਣੀ ਆ। ਬਾਜੀ ਉਹੀ ਜਿਹੜੀ 2, 4, 5 ਹਜ਼ਾਰ ਦੀਆਂ ਆਮ ਲੱਗਦੀਆਂ, ਉਸੇ ਹਿਸਾਬ ਨਾਲ ਚੱਲਣਗੀਆਂ। ਔਰ ਅੱਜ ਜਿਨ੍ਹਾਂ ਨੇ ਸ਼ੌਂਕ ਕਰਨੇ ਆ ਜਾਂ ਜਿਨ੍ਹਾਂ ਨੇ ਐਂਟਰੀਆਂ ਦੇਣੀਆਂ, ਆਪਣੇ ਚੇਅਰਮੈਨ ਸਾਹਿਬ ਉਹ ਸ਼ੀਲਡਾਂ ਦਾ ਅਨਾਉਂਸਮੈਂਟ ਵੀ ਕਰਨਗੇ। ਪਹਿਲੇ ਵੀ ਕੀਤੀ ਹੈ ਵੈਸੇ, ਤੁਹਾਨੂੰ ਪਤਾ ਹੀ ਹੋਣਾ ਚਾਹੀਦਾ। ਅੱਜ ਇੱਕ ਵਾਰੀ ਫੇਰ ਉਹਨੂੰ ਅਨਾਉਂਸਮੈਂਟ ਕੀਤੀ ਜਾਵੇਗੀ। ਜਿਹੜਾ ਜੰਮੂ ਕੱਪ ਉੱਡ ਰਿਹਾ, ਉਹ ਕੌਸ਼ਲ ਗਰੁੱਪ ਵੱਲੋਂ ਉਡਾਇਆ ਜਾਂਦਾ। ਉਹਦੇ ਵਿੱਚ ਜਿਹੜੀਆਂ ਐਂਟਰੀਆਂ ਵਾ, ਉਹ 10,000 ਰੁਪਈਆ ਐਂਟਰੀ ਆ ਤੇ 1.75 ਲੱਖ ਰੁਪਈਆ ਪਹਿਲਾ ਇਨਾਮ ਆ, ਦੂਜਾ ਇਨਾਮ ਮੋਟਰਸਾਈਕਲ ਆ, ਤੀਜਾ ਇਨਾਮ ਸਕੂਟਰੀ ਆ, ਜਿਹੜਾ ਬਹਾਦਰ ਕਬੂਤਰ ਆ ਉਹਨੂੰ ਏਸੀ ਆ। ਉਸ ਤੋਂ ਬਾਅਦ ਜਿਹਦਾ 5 ਵਜੇ ਤੋਂ ਬਾਅਦ ਕਬੂਤਰ ਬਹਿੰਦਾ, ਹਰ ਇੱਕ ਬੰਦੇ ਨੂੰ LCD ਆ 32 ਇੰਚ ਦੀ। ਔਰ ਜਿਹਦਾ ਬੱਚਾ ਬਹਿੰਦਾ, ਉਹਦਾ 21,000 ਰੁਪਈਆ ਸੰਜੂ ਉਸਤਾਦ ਜੀ ਵੱਲੋਂ ਇਨਾਮ ਆ। ਜਿਹਦਾ ਬੱਚਾ ਤਿੰਨ ਤਿੰਨ ਕਲੀ ਦਾ 5 ਵਜੇ ਤੋਂ ਬਾਅਦ ਬੈਠੇਗਾ ਪਹਿਲੇ ਜੇਠ ਦੇ ਐਤਵਾਰ।
ਤਾੜੀਆਂ ਜੀ, ਤਾੜੀਆਂ ਸੰਜੂ ਉਸਤਾਦ ਜੀ ਨਾਲ ਵੱਲੋਂ। ਤੇ ਆ ਜੀ ਸਾਡੇ ਸੰਜੂ ਉਸਤਾਦ ਜੀ ਆ, ਇਹਨਾਂ ਵੱਲੋਂ ਬੱਚੇ ਦਾ ਨਾਮ ਆ ਜੀ ਸੰਜੂ ਉਸਤਾਦ ਜੀ ਨਾਲ।
ਇਸ ਤੋਂ ਇਲਾਵਾ ਵੀ ਜਿਹੜਾ ਕੋਈ ਇਨਾਮ ਘੋਸ਼ਿਤ ਕਰੇਗਾ, ਉਹ ਵੀ ਹੈਗਾ। ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ ਜਿੰਨੇ ਵੀ ਸ਼ਹਿਰ ਆਉਂਦੇ ਆ, ਉਹਦੇ ਵਿੱਚ ਉਹਦੀ 7100 ਰੁਪਈਆ ਐਂਟਰੀ ਆ। ਉਹਦਾ ਫਸਟ ਸੈਕਿੰਡ ਨੂੰ ਨਵਾਂ ਮੋਟਰਸਾਈਕਲ ਆ, ਫਸਟ ਤੇ ਸੈਕਿੰਡ ਨੂੰ ਦੋ ਮੋਟਰਸਾਈਕਲ ਆ, ਤੀਜੇ ਨੂੰ ਸਕੂਟਰੀ ਆ, ਇਲੈਕਟ੍ਰੋਨਿਕ ਸਕੂਟਰੀ।
ਉਹਦਾ ਫੇਰ ਬੱਚਿਆਂ ਦਾ ਇਨਾਮ ਆ ਗਿਆ, 11,000 ਰੁਪਈਆ ਬੱਚੇ ਦਾ ਇਨਾਮ ਆ। ਬਹਾਦਰ ਕਬੂਤਰ ਦਾ ਵੀ ਵੱਖਰਾ ਇਨਾਮ ਆ। ਉਹਦੇ ਵਿੱਚ ਟੋਟਲ ਤਰਨਤਾਰਨ, ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ। ਜਿਹੜਾ ਕੋਈ ਐਂਟਰੀ ਕਰਾਉਣਾ ਚਾਹੁੰਦਾ, ਉਹ ਜੇਠ ਦੇ ਤੀਜੇ ਹਫਤੇ ਆ। ਜਿਹੜੀ ਜੰਮੂ ਕੱਪ ਵਾਲੀ ਆ, ਉਹ ਜੇਠ ਦੇ ਪਹਿਲੇ ਹਫਤੇ ਆ। ਜਿਹੜਾ ਕੋਈ ਐਂਟਰੀ ਕਰਾਉਣਾ ਚਾਹੁੰਦਾ, ਚੇਅਰਮੈਨ ਸਾਹਿਬ ਕੋਲ ਆਣ ਕੇ ਕਰਾ ਸਕਦਾ, ਜਾਂ ਜਿੱਥੇ ਜਿੱਥੇ ਆਪਾਂ ਬੰਦਿਆਂ ਦੇ ਨਾਂ ਦੱਸਾਂਗੇ, ਉਸਤਾਦਾਂ ਦੇ ਨਾਂ ਦੱਸਾਂਗੇ, ਉੱਥੇ ਉੱਥੇ ਆਪਣੀ ਐਂਟਰੀ ਕਰਾ ਸਕਦੇ ਆ। ਜਿਹੜਾ ਜੰਮੂ ਕੱਪ ਵਾਲਾ, ਉਹ 'ਚ 11 ਹੀ ਕਬੂਤਰ ਉੱਡਦੇ ਆ, ਤੇ ਜਿਹੜਾ ਤੀਜੇ ਹਫਤੇ ਕੱਪ ਉੱਡਦਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਕੱਪ, ਉਹਦੇ ਵਿੱਚ 8 ਕਬੂਤਰ ਉੱਡਦੇ ਆ। ਉਹਦੇ ਬਾਅਦ ਚੋਂ ਆਪਾਂ ਬਹਿ ਕੇ ਡਿਸਾਈਡ ਕਰ ਸਕਦੇ ਆ ਵੀ ਇੱਕ ਡੰਮੀ ਪਾਣੀ ਆ ਜਾਂ 8 ਦਾ ਰੱਖ ਕੇ 7 ਦਾ ਟਾਈਮ ਦੇਣਾ। ਤੇ ਬਾਕੀ ਤੁਹਾਡੇ ਆਉਣ ਦਾ ਇੱਥੇ ਬਹੁਤ ਸ਼ੁਕਰਗੁਜ਼ਾਰ ਆ ਜੀ ਅਸੀਂ ਤੇ ਸਾਡੀ ਟੀਮ ਵੱਲੋਂ।
ਬਿਲਕੁਲ ਜੀ, ਸਾਰੇ ਦਿਲਬਾਗ ਉਸਤਾਦ ਹੋਣੀ ਸਾਰੇ ਪੁੱਜ ਚੁੱਕੇ ਹੋਏ ਆ।
ਅੱਜ ਆਪਣੇ ਜਿਹੜਾ ਸਾਡਾ ਬਹੁਤ ਜ਼ਿਆਦਾ ਮਾਣ ਵਧਾਇਆ,
ਤੇ ਇਹ ਜੀ ਫਸਟ ਪਾਰਟ ਹੈਗਾ ਵਾ, ਤੇ ਫਸਟ ਪਾਰਟ ਦੇ ਵਿੱਚ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਸਾਰੇ ਵੀਰ ਹਾਜ਼ਰ ਹੈਗੇ ਆ। ਬਾਕੀ ਸੈਕਿੰਡ ਪਾਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਜਿਹੜੀ ਵੀ ਗੱਲ ਕਰਾਂਗੇ, ਠੀਕ ਹੈ ਜੀ। ਆਹ ਸਾਰੇ ਸਾਡੇ ਭਰਾ, ਵੀਰ ਭਰਾ ਪੁੱਜੇ ਹੋਏ ਆ, ਠੀਕ ਹੈ ਜੀ।
ਮੇਰੇ ਵੱਲੋਂ ਤਹਿ ਦਿਲੋਂ ਇਹਨਾਂ ਦਾ ਔਰ ਮੈਂ ਇਹਨਾਂ ਦੇ ਨਾਲ।
Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।